ਬਾਕੀ ਗਰੁੱਪਾਂ ਦੇ ਵਿੱਚ
ਐਲਾਨਿਆ ਗਿਆ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਕਾਂਗਰਸ ਵੱਲੋਂ Faridkot ਲੋਕ ਸਭਾ ਤੋਂ ਸ਼੍ਰੀਮਤੀ ਅਮਰਜੀਤ ਕੌਰ ਸਾਹੋਕੇ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੀਤ ਪ੍ਰਧਾਨ ਤੇ Faridkot ਤੋਂ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਨੇ ਇਹ ਸਾਰੇ ਰਾਜ ਖੋਲ੍ਹੇ ਕਿ ਉਹਨਾਂ ਨੇ ਅਮਰਜੀਤ ਕੌਰ ਸਾਹੋਕੇ ਨੂੰ Faridkot ਤੋਂ ਹੀ ਉਮੀਦਵਾਰ ਕਿਉਂ ਚੁਣਿਆ। ਆਓ ਸੁਣਦੇ ਹਾਂ ਉਹਨਾਂ ਨਾਲ ਫੋਨ ਤੇ ਹੋਈ ਗੱਲਬਾਤ।
ਹਾਲੀ ਸਾਹਿਬ, ਕਾਂਗਰਸ ਪਾਰਟੀ ਦੀ ਸੋਚ ਸੀ ਕਿ ਜਿਹੜਾ ਕੈਂਡੀਡੇਟ ਦੇਣਾ ਹੈ ਉਹ Faridkot ਪਾਰਲੀਮੈਂਟ ਹਲਕੇ ਚੋਂ ਦੇਣਾ ਸੋ ਬੜੀ ਖੁਸ਼ੀ ਦੀ ਗੱਲ ਹੈ, ਧੰਨਵਾਦੀ ਹਾਂ ਕਾਂਗਰਸ ਪਾਰਟੀ ਦੇ ਤੇ ਸਾਡੇ ਲੀਡਰ ਸਾਹਿਬਾਨਾਂ ਦੇ ਜਿਨ੍ਹਾਂ ਨੇ ਅਮਰਜੀਤ ਕੌਰ ਨੂੰ ਟਿਕਟ ਦਿੱਤੀ।
ਜੀ।
ਉਹਨਾਂ ਦੇ ਪੇਕੇ Faridkot ਹੈ Faridkot ਦੇ ਜੰਮਪਲ ਹੈ, ਇੱਥੇ ਬਰਜਿੰਦਰਾ ਕਾਲਜ ਤੋਂ ਉਹਨਾਂ ਨੇ ਐਮਏ ਕੀਤੀ ਹੈ ਉਹਨਾਂ ਦੇ ਸਹੁਰੇ ਮੋਗੇ ਹੈ ਉਹਨਾਂ ਨੇ ਕੁਝ ਸਾਲ ਐਜ਼ ਅ ਟੀਚਰ, ਸਰਕਾਰੀ ਟੀਚਰ ਨੌਕਰੀ ਕੀਤੀ।
ਜੀ, ਜੀ। ਜੀ। ਜੀ।
ਫਿਰ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਰਹੇ ਪੰਜ ਸਾਲ ਮੋਗੇ ਦੇ।
ਜੀ।
ਉਹਨਾਂ ਦੇ ਹਸਬੰਡ ਐਤਕੀ ਕਾਂਗਰਸ ਵੱਲੋਂ ਇਲੈਕਸ਼ਨ ਲੜੇ ਸੀ ਨਿਹਾਲ ਸਿੰਘ ਵਾਲੇ ਤੋਂ
ਜੀ।
ਤੇ ਉਹਨਾਂ ਦੇ, ਮੈਂ ਜਿਵੇਂ ਕਹਿ ਰਿਹਾ ਸੀ, ਪੇਕੇ Faridkot ਹੈ ਤੇ ਉਹਨਾਂ ਦੇ ਸਹੁਰੇ ਮੋਗੇ ਹੈ ਤੇ ਨਾਨਕੇ ਰੌਲੀ ਹੈ
ਜੀ, ਜੀ। ਯਾਨੀ ਸਾਰਾ ਕੁਝ ਹੀ Faridkot ਹਲਕੇ 'ਚ ਹੈ,
ਸਾਰਾ ਕੁਝ ਹੀ Faridkot ਹਲਕੇ ਵਿੱਚ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਲੋਕਾਂ ਨੂੰ ਇਨਸਾਫ ਦੇਣਾ ਹੈ ਕਿਉਂਕਿ ਦੇਖੋ ਐਮਪੀ ਦੇ ਨੌ ਹਲਕੇ ਪੈਂਦੇ ਆ, ਦਿਨ ਰਾਤ ਉਹਨੂੰ ਲੋਕਾਂ ਵਿੱਚ ਵਿਚਰਨਾ ਪੈਂਦਾ
ਜੀ, ਜੀ,
ਲੋਕਾਂ ਦੇ ਦੁੱਖ ਸੁੱਖ ਵਿੱਚ, ਲੋਕਾਂ ਦੇ ਕੰਮਾਂ ਵਾਸਤੇ, ਲੋਕਾਂ ਦੀਆਂ ਗਰਾਂਟਾਂ ਵਾਸਤੇ ਤੇ ਇਹ ਦੋਨੋਂ ਜੀ ਆ ਜਿਹੜੇ, ਇਹਨਾਂ ਦੇ ਬੱਚੇ ਬਾਹਰ ਸੈਟਲ ਹੈ ਤੇ ਇਹ ਦੋਨੋਂ ਸਮਰਪਿਤ ਆ ਲੋਕਾਂ ਵਾਸਤੇ
ਜੀ। ਜੀ।
ਦਿਨ ਰਾਤ ਦੋਨੋਂ ਜੀ ਸਮਰਪਿਤ ਆ Faridkot ਪਾਰਲੀਮੈਂਟ ਦੇ ਲੋਕਾਂ ਵਾਸਤੇ
ਜੀ।
ਇਹਨਾਂ ਦੀ ਰਿਸ਼ਤੇਦਾਰੀਆਂ, ਇਹਨਾਂ ਦਾ ਪਿਆਰ ਸਭ ਕੁਝ ਇੱਥੇ ਹੀ ਹੈ
ਜੀ।
ਅਸੀਂ ਪਿਛਲੇ ਵਾਰੀ ਕਾਂਗਰਸ ਪਾਰਟੀ ਨੇ ਐਕਸਪੈਰੀਮੈਂਟ ਕੀਤਾ ਸੀ, ਸਤਿਕਾਰਯੋਗ ਸਦੀਕ ਸਾਹਿਬ ਨੂੰ ਟਿਕਟ ਦਿੱਤੀ ਸੀ ਬੜੇ ਅੱਛੇ ਇਨਸਾਨ ਹੈ, ਬੜੇ ਵਧੀਆ ਕਲਾਕਾਰ ਹੈ, ਪਰ ਜਿਹੜੀ ਕਲਾਕਾਰ ਨੇ ਉਹਨਾਂ ਦੀ ਇੱਕ ਅੱਡ ਫੀਲਡ ਹੈ ਜਿਹਦੀ ਅਸੀਂ ਬੜੀ ਰਿਸਪੈਕਟ ਕਰਦੇ ਹਾਂ ਕਿਉਂਕਿ ਉਹ ਸ਼ੋਭਾ ਹੁੰਦੇ ਆ ਸਮਾਜ ਦੀ ਪਰ ਜਿਹੜੀ ਸਿਆਸਤ ਹੈ, ਜਿਹੜਾ ਐਮਪੀ ਬਣਨਾ ਉਹ ਇੱਕ ਅੱਡ ਫੁੱਲ ਟਾਈਮ ਜੌਬ ਹੈ
ਜੀ। ਜੀ, ਜੀ। ਜੀ।
ਪਰ ਆਮ ਤੌਰ ਤੇ ਕੀ ਹੁੰਦਾ ਹੈ, ਜਿੰਨੇ ਕਲਾਕਾਰ ਨੇ ਉਹ ਕਮਿਟਡ ਹੁੰਦੇ ਆ ਆਪਦੇ ਕੰਮ ਵਾਸਤੇ
ਜੀ।
ਇਸ ਕਰਕੇ ਉਹ ਐਮਪੀ ਬਣਨ ਤੋਂ ਬਾਅਦ ਆਪਦੇ ਹੀ ਖਾੜਿਆਂ ਖੂੜਿਆਂ 'ਚ ਉੱਧਰ ਉਹਨਾਂ ਨੂੰ ਬਾਹਰ ਔਰ ਬਹੁਤ ਜਾਣਾ ਪੈਂਦਾ ਤੇ ਲੋਕਾਂ ਦੀ ਖੁਸ਼ੀ ਗਮੀ ਵਿੱਚ, ਲੋਕਾਂ ਦੇ ਕੰਮਾਂ ਵਿੱਚ ਉਹਨਾਂ ਤੋਂ ਟਾਈਮ ਨਹੀਂ ਨਿਕਲਦਾ।
ਜੀ। ਜੀ।
ਸੋ ਇਸ ਕਰਕੇ ਲੋਕਾਂ ਨੂੰ ਗ੍ਰਾਂਟਾਂ ਚਾਹੀਦੀਆਂ ਹੁੰਦੀਆਂ।
ਜੀ।
ਸੋ ਇਹ ਸੋਚ ਰੱਖ ਕੇ, ਪਿਛਲਾ ਐਕਸਪੈਰੀਮੈਂਟ ਦੇਖ ਕੇ ਕਾਂਗਰਸ ਪਾਰਟੀ ਨੇ ਇੱਕ whole time devoted family husband wife ਜਿਹੜੇ ਦਿਨ ਰਾਤ ਲੋਕਾਂ ਵਿੱਚ ਵਿਚਰਨਗੇ, ਖੁਸ਼ੀ ਗਮੀ ਵਿੱਚ, ਲੋਕਾਂ ਦੇ ਕੰਮਾਂ ਵਿੱਚ, ਲੋਕਾਂ ਦੀਆਂ ਗ੍ਰਾਂਟਾਂ ਵਾਸਤੇ, ਲੋਕਾਂ ਦੀਆਂ ਮੁਸ਼ਕਲਾਂ ਵਾਸਤੇ ਦਿਨ ਰਾਤ ਲੋਕਾਂ ਵਿੱਚ ਹਾਜ਼ਰ ਨੇ, ਜਦੋਂ ਮਰਜ਼ੀ ਉਹਨਾਂ ਨੂੰ ਬੁਲਾਓ।
ਹੂੰ ਜੀ ਜੀ। ਜੀ। ਜੀ।
ਇਸ ਕਰਕੇ ਲੋਕਲ ਕੈਂਡੀਡੇਟ ਦਿੱਤਾ। ਦੂਜੀ ਮੈਂ ਹਾਈ ਕਮਾਂਡ ਦੀ ਬੇਨਤੀ ਕਰਨਾ ਚਾਹੁੰਦਾ, ਸਾਡੇ ਲੀਡਰਸ਼ਿਪ, ਉਹਨਾਂ ਨੇ ਲੇਡੀ ਨੂੰ ਮੌਕਾ ਦਿੱਤਾ ਹੈ।
ਜੀ।
ਦੇਖੋ, ਇਸ ਵੇਲੇ ਰਿਜ਼ਰਵੇਸ਼ਨ ਹੈ,
ਜੀ।
ਘੱਟੋ ਘੱਟ ਪੰਜਾਹ ਪਰਸੈਂਟ ਦੇ ਨੇੜੇ ਤੇੜੇ ਲੇਡੀ ਸਰਪੰਚਸ ਹੁੰਦੀਆਂ, ਐਮਸੀ ਹੁੰਦੀਆਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੁੰਦੀਆਂ, ਬਲਾਕ ਸੰਮਤੀ ਮੈਂਬਰ ਹੁੰਦੀਆਂ।
ਜੀ।
ਉਹਨਾਂ ਉਹਨਾਂ ਨੂੰ ਬਹੁਤ ਔਖਾ ਹੋ ਜਾਂਦਾ ਕਈ ਵਾਰੀ ਜੇ ਇੱਕ ਲੇਡੀ ਐਮਪੀ ਹੋਵੇ, ਉਹਦੇ ਕੋਲ ਉਹਨਾਂ ਨੂੰ ਜਾਣਾ ਸੌਖਾ, ਆਪਦੀਆਂ ਮੁਸ਼ਕਲਾਂ ਦੱਸਣੀਆਂ ਸੌਖੀਆਂ, ਆਪਦੇ ਕੰਮ ਕਰਾਉਣੇ ਸੌਖੇ ਆ, ਆਪਦੀਆਂ ਗ੍ਰਾਂਟਾਂ ਲੈਣੀਆਂ ਸੌਖੀਆਂ।
ਜੀ।
ਸੋ ਇਸ ਕਰਕੇ ਕਾਂਗਰਸ ਪਾਰਟੀ ਦਾ ਮੈਂ ਧੰਨਵਾਦੀ ਹਾਂ, ਸਾਡੇ ਲੀਡਰਸ਼ਿਪ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਡਬਲ ਸੋਚ ਰੱਖੀ ਹੈ ਕਿ ਤਾਂ ਹਲਕੇ ਦੀ ਕੈਂਡੀਡੇਟ ਪੜ੍ਹੀ ਲਿਖੀ, ਦਿਨ ਰਾਤ ਡਿਵੋਟਡ, ਇੱਕ ਲੇਡੀ, ਕਿਉਂਕਿ ਲੇਡੀ ਸਰਪੰਚ, ਲੇਡੀ ਲੋਕਾਂ ਨੂੰ, ਕਿਉਂਕਿ ਰਿਜ਼ਰਵੇਸ਼ਨ ਪੰਚਾਇਤਾਂ 'ਚ ਵੀ ਹੈ, ਰਿਜ਼ਰਵੇਸ਼ਨ ਮੈਂਬਰਾਂ 'ਚ ਵੀ ਹੈ, ਰਿਜ਼ਰਵੇਸ਼ਨ ਐਮਸੀਆਂ 'ਚ ਵੀ ਹੈ, ਬਲਾਕ ਸੰਮਤੀਆਂ 'ਚ ਵੀ ਹੈ, ਜ਼ਿਲ੍ਹਾ ਪ੍ਰੀਸ਼ਦ 'ਚ ਵੀ ਹੈ।
ਜੀ। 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 ਜੀ।
ਸੋ ਸਾਰੀਆਂ ਲੇਡੀਜ਼ ਨੂੰ ਬਹੁਤ ਔਖਾ ਹੋ ਜਾਂਦਾ। ਤੇ ਜੇ ਲੇਡੀ ਬੈਠੀ ਹੋਵੇ, ਉਹਨਾਂ ਨੂੰ ਆਪਦਾ ਦੁੱਖ ਦਰਦ, ਆਪਦੇ ਕੰਮ, ਆਪਦੀਆਂ ਮੁਸ਼ਕਲਾਂ ਦੱਸਣੀਆਂ ਸੌਖੀਆਂ।
ਢਿੱਲੋਂ ਸਾਹਿਬ, ਐਤਕੀ ਪੰਜਾਬ ਦੀ ਜਿਹੜੀ ਟੀਮ ਸੀ ਉਹਦੀ ਸਿਫਾਰਿਸ਼ ਵੀ ਕੁਝ ਮੰਨੀ ਗਈ ਹੈ ਕਲਾ ਜਿਹੜੇ ਜਿੰਨੇ ਵੀ ਉਮੀਦਵਾਰ ਐਲਾਨੇ ਗਏ ਆ?
ਬਿਲਕੁਲ ਜੀ, ਸਾਰੀ ਪੰਜਾਬ ਦੀ ਟੀਮ ਦੀ ਸਿਫਾਰਿਸ਼ ਮੰਨੀ ਗਈ ਤੇ ਇਹ ਸਰਵੇ ਹੋਏ ਬਕਾਇਦਾ।
ਜੀ। ਜੀ।
ਸਾਡੇ ਕਾਂਗਰਸ ਪਾਰਟੀ, ਦੇਖੋ, ਬਾਕੀ ਪਾਰਟੀਆਂ ਦਾ ਕੈਂਡੀਡੇਟ ਲੱਭਦੀਆਂ ਫਿਰਦੀਆਂ ਉਧਾਰੇ ਲੈਂਦੀਆਂ ਕੱਲੀ ਕਾਂਗਰਸ ਪਾਰਟੀ ਹੈ ਜਿਹਦੇ ਕੋਲ ਪੰਜਾਬ 'ਚ ਹਰੇਕ ਹਲਕੇ ਵਿੱਚ ਪੰਜ ਪੰਜ ਛੇ ਛੇ ਕੈਂਡੀਡੇਟ, ਜਿਵੇਂ Faridkot ਹੈ ਸਾਡੇ ਕੋਲ ਬੜੇ ਕਾਬਲ ਕੈਂਡੀਡੇਟ ਸੀ, ਯੂਥ ਚੋਂ ਡਿੰਪਲ ਜੀ ਸੀ, ਸਾਡੇ ਕੋਲ ਸਤਿਕਾਰਯੋਗ master ex M L A master Baldev Singh ji ਸੀ, ਸਾਡੇ ਕੋਲ ਡੈਨੀ ਜੀ ਸੀ, ਬੜੇ ਐਕਸਪੀਰੀਅੰਸਡ ਇਨਸਾਨ, ਸਾਡੇ ਕੋਲ ਆਈਏਐਸ ਰਹੇ ਸਾਡੇ ਕੁਲਦੀਪ ਸਿੰਘ ਵੈਦ ਜੀ ਸੀ, ਪਰ ਉਹ ਚਲੋ ਪਾਰਟੀ ਨੇ ਫੈਸਲਾ ਕੀਤਾ ਕਿ ਲੇਡੀ ਨੂੰ ਦੇਣੀ ਹੈ।
ਜੀ। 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 ਜੀ।
ਮਤਲਬ ਸਾਡੇ ਕੋਲ ਤਾਂ ਬਹੁਤ ਅੱਛੇ ਕੈਂਡੀਡੇਟ ਸੀ, ਪਰ ਪਾਰਟੀ ਨੇ ਫੈਸਲਾ ਕੀਤਾ, ਸਾਰਿਆਂ ਦੇ ਸਿਰ ਮੱਥੇ ਹੈ, ਪਰ ਪਾਰਟੀ ਦਾ ਧੰਨਵਾਦ ਹੈ, ਬਹੁਤ ਅੱਛੀ ਕੈਂਡੀਡੇਟ।
ਜੀ। ਜੀ।
ਦੋ ਐਸਪੈਕਟ ਹੋ ਗਏ, ਇੱਕ ਤਾਂ ਇਹ ਟੋਟਲੀ ਹਲਕੇ ਚੋਂ ਹੈ, ਹਲਕੇ ਨਾਲ ਕਮਿਟਡ ਹੈ, ਹਲਕੇ 'ਚ ਹੀ ਇਹਨਾਂ ਦਾ ਰਹਿਣ ਸਹਿਣ ਹੈ, ਹਲਕੇ 'ਚ ਹੀ ਇਹਨਾਂ ਦਾ ਦੁੱਖ ਸੁੱਖ ਹੈ।
ਜੀ।
ਦੂਜੀ ਇਹ ਲੇਡੀ ਹੈ, ਲੇਡੀਜ਼ ਨੂੰ ਇਹਨਾਂ ਕੋਲ ਆਉਣਾ ਜਾਣਾ ਬੜਾ ਸੌਖਾ ਹੈ।
ਜੀ। ਚਲੋ ਸਾਹਿਬ, ਇੱਕ ਰਵਾਇਤ ਬਣ ਚੁੱਕੀ ਆ ਕਿ Faridkot ਦੇ ਜਿਵੇਂ ਜਿਵੇਂ ਉਮੀਦਵਾਰ ਅਨਾਉਂਸ ਹੁੰਦੇ ਆ ਤਾਂ ਪੂਰਾ ਕਾਫਲਾ ਲੈ ਕੇ ਆਉਂਦੇ ਆ।
ਸੋ
ਕਾਂਗਰਸ ਦਾ ਉਮੀਦਵਾਰ ਵੀ ਇਸ ਤਰ੍ਹਾਂ ਹੀ ਆਊਗਾ?
ਜ਼ਰੂਰ ਆਊਗਾ। ਪਰ ਦੇਖੋ, ਮੈਂ ਵੈਸੇ ਤਾਂ ਚਲੋ ਇਹ ਰਵਾਇਤ ਬਣੀ ਹੈ ਤੇ ਰਵਾਇਤ ਚੱਲੂਗੀ, ਪਰ ਵੈਸੇ ਮੈਂ ਇਸ ਰਵਾਇਤ ਦੇ ਉਲਟ ਹੈ
ਜੀ। ਜੀ।
ਕਿ ਐਵੇਂ ਟ੍ਰੈਫਿਕ ਜਾਮ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ।
ਜੀ।
ਲੋਕਾਂ ਦੇ ਦਿਲਾਂ 'ਚ ਵਸਣਾ ਚਾਹੀਦਾ, ਲੋਕਾਂ ਨੂੰ ਆਪਦੀਆਂ ਮਸਲੇ ਦੱਸਣੇ ਚਾਹੀਦੇ ਆ, ਲੋਕਾਂ ਨਾਲ ਵਾਅਦੇ ਕਰਨੇ ਚਾਹੀਦੇ ਆ ਕਿ ਅਸੀਂ ਤੁਹਾਡੇ ਦੁੱਖ ਸੁੱਖ ਵਿੱਚ ਆਵਾਂਗੇ, ਤੁਹਾਡੇ ਕੰਮ ਕਰਾਂਗੇ, ਜਿਵੇਂ ਅੱਗੇ ਕਾਂਗਰਸ ਪਾਰਟੀ ਨੇ ਕੀਤੀ ਹੈ।
ਜੀ।
ਪਰ ਉਹ ਜਿਵੇਂ ਹਾਲੀ ਜੀ ਤੁਸੀਂ ਪਹਿਲਾਂ ਹੀ ਕਿਹਾ, ਰਵਾਇਤ ਹੈ ਬਾਈ, ਸਾਨੂੰ ਵੀ ਦੂਜਿਆਂ ਨੇ ਰਵਾਇਤ ਪਾਤੀ, ਸਾਨੂੰ ਵੀ ਇਹ ਕਰਨੀ ਪੈਣੀ ਹੈ ਤੇ ਜਲਦ ਇਹ ਵੀ ਹੋਏਗੀ, ਪ੍ਰੈਸ ਕਾਨਫਰੰਸ ਵੀ ਕਰਾਂਗੇ Faridkot.
ਜੀ।